ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਬੈਡ ਦਿਖਾਉਣੀ ਹੈ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਨਾਮ ਪਿੰਡ ਸੇਖਾ ਬਾਈ, ਨਾਮ ਮੇਰਾ ਵਿਸ਼ਾਲਦੀਪ ਸਿੰਘ ਆ। ਡੇਰਾ ਬਾਬਾ ਟਹਿਲਦਾਸ ਜੀ ਦੇ ਕੋਲੇ ਆਪਣੀ ਚੱਕੀ ਆ, ਚੱਕੀ ਤੇ ਆਪਣੀ ਬਹਿੜ ਆ ਬਾਈ, ਘਰੇ ਰੱਖਣ ਵਾਲੀ ਬਹਿੜ ਆ ਪੂਰੀ ਘੈਂਟ।
ਠੀਕ ਆ, ਨੰਬਰ ਨੰਬਰ ਬੋਲ ਜੀ ਆਪਣਾ।
ਨੰਬਰ ਅਠਾਨਵੇਂ ਸੱਤ ਸੌ ਅਠੱਤਰ ਚੁਰਾਸੀ ਸੱਤ ਸੌ ਚੁਹੱਤਰ, ਦਾਣਾ ਮੰਡੀ ਦੇ ਜਮਨ ਲਵੇ ਵੀਰੇ।
ਠੀਕ ਹੈ, ਦਾਣਾ ਮੰਡੀ ਦੇ ਕੋਲੇ ਆ ਗਈ ਆਪਣੀ ਰਿਹਾਇਸ਼, ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ,
ਤੇ ਜਿਹੜੀ ਆਪਾਂ ਇਹ ਵਹਿੜ ਦੇਖੀ ਜਾਂਦੇ ਆ, ਆਪਣੀ ਘਰ ਦੀ ਜੰਪਲੀ ਆ, ਕਹਿਮਾ ਸੂਆ ਸੂਰੀ ਆ ਹੁਣੇ?
ਘਰ ਦੀ ਬਾਈ, ਘਰ ਦੀ। ਇਹ ਬਾਈ ਦੂਜਾ ਤੀਜਾ, ਬਸ ਤੀਜਾ ਸੂਆ ਸੂ ਰਹੀ ਹੈ, ਦੋ ਸੂਏ ਸੂਪੀ।
ਠੀਕ ਹੈ, ਤੀਜਾ ਸੂਆ ਸੂਰੀ ਆ ਹੁਣ।
ਹਾਂ,
ਅੱਜ ਦਿਨ ਕਿੰਨੇ ਕੁ ਲੈ ਜੂ ਸੂਣ ਦੇ ਆ?
ਇਹ ਬਸ ਬਾਈ ਤੁਸੀਂ ਸਮਝ ਲਓ ਤਿੰਨ ਕੁ ਦਿਨ, ਤਿੰਨ ਚਾਰ ਦਿਨ ਬਸ।
ਠੀਕ ਹੈ, ਤਿੰਨ ਕੁ ਦਿਨ ਇਹਦੇ ਸੂਣ ਚ ਬਾਕੀ ਆ।
ਹਾਂ,
ਠੀਕ ਹੈ, ਅੰਦਾਜ਼ਾ ਇਹ ਦੁੱਧ ਆਪਾਂ ਪਿਛਲੀ ਵਾਰ ਕਿੰਨਾ ਕੁ ਚੋਇਆ ਇਹਦਾ?
ਇਹ ਬਾਈ ਵੀਹ ਕਿਲੋ ਦੁੱਧ ਦਿੰਦੀ ਸੀ ਪਿਛਲੇ ਸੂਏ।
ਠੀਕ ਹੈ, ਕਹਿੰਦਾ ਵਾ ਦੁੱਧ ਜਮਾ ਫਿਰ ਮੱਝਾਂ ਨਾਲ ਦਾ ਹੋ ਜਮਾ।
ਹਾਂ, ਜਮਾ ਵੀਰੇ,
ਠੀਕ ਹੈ, ਤੇ ਚੋਣ ਚਵਾ ਦੀ ਪੋਲੀ ਆ ਵਧੀਆ।
ਜਮਾ। ਮੈਂ ਕਹਿਣਾ ਪੂਰੀ ਸੀਲ ਆ ਬਾਈ, ਜਮਾ ਪੂਰੀ ਸੀਲ ਆ।
ਠੀਕ ਹੈ ਠੀਕ ਹੈ, ਕਹਿੰਦਾ ਜਿਵੇਂ ਮਰਜ਼ੀ ਹੱਥ ਫੇਰ ਚਲੋ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਹਾਂ ਜਮਾ, ਹਾਂ ਹਾਂ ਜਮਾ ਵੀਰੇ।
ਰੇਟ ਇਹਦਾ ਕੀ ਰੱਖਿਆ ਵੇਚਣ ਜਿਹੜਾ ਆਪਾਂ?
ਰੇਟ ਪਝੱਤਰ ਵੀਰੇ, ਮਾਨ ਤਾਨ ਕਰ ਦਿਆਂਗੇ, ਚਲੋ ਜਿਹੜਾ ਆਊ ਬੰਦਾ।
ਮਾਨਤਾਨ ਹੋ ਜਾਊਗਾ। ਠੀਕ ਹੈ, ਧੂਰੀ ਵਾਰ ਨੂੰ। ਸੋ ਵੀਰੋ ਪਚੱਤਰ ਹਜ਼ਾਰ ਰੁਪਿਆ ਬੈੜ ਦੀ ਕੀਮਤ ਆ। ਤੀਸਰਾ ਸੂਆ ਬੈੜ ਸੂ ਰਹੀ ਆ। ਸੂਣ ਦੇ ਵਿੱਚ ਅੱਜ ਇਹਦੇ ਤਿੰਨ ਚਾਰ ਕੁ ਦਿਨ ਪੈਂਡਿੰਗ ਪਏ ਹੈਗੇ, ਤੇ ਪਹਿਲਾ ਤੇ ਦੂਜਾ ਦੋ ਸੌ ਦੁੱਧ ਬਾਈਆਂ ਨੇ ਘਰ ਇਹਦਾ ਪੀ ਲਿਆ। ਦਿਨ ਤਿੰਨ ਚਾਰ ਕੁ ਕੱਢੂ ਲਗਭਗ, ਨੀਅਰ ਅਬਾਊਟ ਸੂਣ ਦੇ ਨਜ਼ਦੀਕ ਹੀ ਆ। ਤੇ ਸੋਹਣੀ ਸੁਨੱਖੀ ਕੱਦ ਬੈੱਡ ਵਾਲੀ ਚੰਗੀ ਬੈੜ ਸਾਹੀਵਾਲ ਦੇ ਅੰਗ ਦੇ ਵਿੱਚ ਆ ਗਈ। ਦਿਨ ਤਿੰਨ ਚਾਰ ਲਊਗੀ। ਤੇ ਬਾਕੀ ਲੇਵਾ ਵਗੈਰਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਘਰੇਲੂ ਬੈੜ ਆ ਵੀਰ ਜੀ, ਕੋਈ ਵਪਾਰ ਦਾ ਕੰਮ ਨਹੀਂ। ਪਿੰਡ ਸੇਖਾ, ਜ਼ਿਲ੍ਹਾ ਬਰਨਾਲਾ ਆ ਗਿਆ।
ਹਾਂ,
ਤੇ ਨੰਬਰ ਬੋਲ ਜੀ ਵੀਰ ਦੁਬਾਰੇ ਆਪਣਾ।
ਅਠਾਨਵੇਂ ਸੱਤ ਸੌ ਅਠੱਤਰ ਬਾਈ ਚੁਰਾਸੀ ਸੱਤ ਸੌ ਚੁਹੱਤਰ।
ਠੀਕ ਹੈ, ਸੋ ਪਚੱਤਰ ਹਜ਼ਾਰ ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਕਹਿੰਦਾ ਭਾਵੇਂ ਵੀਹ ਕਿਲੋ ਦੁੱਧ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਲੇ, ਵੀ ਵੀਹ ਕਿਲੋ ਦੁੱਧ ਆਪਣਾ ਦੂਜੇ ਸੂਏ ਚ ਹੋਇਆ ਵਾ ਜਮਾ।
ਹਾਂ, ਵੀਹ ਕਿਲੋ ਬਾਈ। ਹਾਂ।
ਠੀਕ ਹੈ, ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਆ ਕਿਸੇ ਨਵੀਂ ਹੋਰ।